ਮੈਂ ਹਾਂ ਸਾਰਾ ਗਹਿਣਾ ਗੱਟਾ ਨਾ ਸਾਂਭ ਕੇ ਰੱਖ ਆਪਣਾ। ਤੇ ਉਹਨੇ ਮੈਨੂੰ ਅੱਗੇ ਭਲਾ ਕੀ ਕਿਹਾ? ਉਹ ਕਹਿੰਦੀ ਮੰਮੀ ਨੇ ਲੈ ਲਿਆ ਸਾਰਾ। ਤੁਸੀਂ ਕਦ
ਮੰਮੀ ਨੇ ਲੈ ਲਿਆ ਵਾ। ਇਹਨੂੰ ਇੰਨੀ ਸ਼ਰਮ ਨਹੀਂ ਗੀ ਹੈਗੀ ਵੀ ਘਰ ਵਾਲਾ ਤੇ ਮੇਰਾ ਅੱਗੇ ਅਮਲੀ ਆ, ਤੇ ਜੇ ਮੈਂ ਇਹੋ ਜਿਹੇ ਨਾ ਮੰਮੀ ਦੇ ਲਾਉਂਗੀ ਤੇ ਮੇਰਾ ਗੁਜ਼ਾਰਾ ਕਿੱਦਾਂ ਹੋਣਾ ਵਾ?
ਜੇ ਮੰਮੀ ਜੀ ਮੈਂ ਪੈਸੇ ਉਹਨੂੰ ਨਾ ਦੇਵਾਂ ਤੇ ਮੈਂ ਕੋਹ ਰੋਜ਼ ਕੁੱਟ ਖਾਈ ਜਾਵਾਂ।
ਆਹ ਜਿਹੜੀ ਰੁਪਿੰਦਰ ਵਾ ਨਾ, ਇਹਨੇ ਮੇਰੇ ਨਾਲ ਪੰਗਾ ਲੈ ਕੇ ਚੰਗਾ ਨਹੀਂ ਕੀਤਾ। ਲਵਲੀ ਨੂੰ ਆ ਲੈਣ ਦੇ, ਇਹਦੀ ਸੇਵਾ ਤੇ ਮੈਂ ਕਰਵਾਉਣੀ ਆ।
ਉਹ ਤੇਰੀ ਜ਼ਬਾਨ ਕੋ ਜ਼ਿਆਦਾ ਨਹੀਂ ਚੱਲਣ ਡਿਆ ਵੀ? ਉਹ ਮੇਰੀ ਸੁਣ ਲੈ ਗੱਲ, ਜੇ ਇਹ ਘਰ 'ਚ ਰਹਿਣਾ ਵਾ ਨਾ ਤੇ ਮੈਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲਣਾ ਚਾਹੀਦਾ ਤੈਨੂੰ।
ਛੱਡੋ ਮੈਨੂੰ। ਹਾਂਜੀ ਹਾਂਜੀ ਅੰਮੀ ਜੀ, ਨਹੀਂ ਨਹੀਂ ਕੋਈ ਨਹੀਂ, ਆਵਾਂਗੇ ਕਿਸੇ ਦਿਨ। ਬਸ ਇਦਾਂ ਹੀ ਟਾਈਮ ਜਿਹਾ ਨਹੀਂ ਲੱਗਾ ਥੋੜਾ ਜਿਹਾ, ਤਾਂ ਕਰਕੇ। ਹੋਰ ਆਉਣਾ ਕਿਉਂ ਨਹੀਂ ਆ। ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ, ਕਰ ਲਓ ਤੁਸੀਂ ਕੰਮ ਆਪਣਾ, ਕੋਈ ਨਹੀਂ ਮੈਂ ਕਰਾਂਗੀ ਬਾਅਦ ਚ ਫਿਰ। ਹੈਂ, ਓਕੇ।
ਰੁਪਿੰਦਰ, ਕੀ ਕਰਨ ਡਈ ਆ?
ਹਾਂ, ਆ ਜਾਓ ਦੀਦੀ। ਕਰਨਾ ਕੁਰਨਾ ਕੀ ਆ, ਫੋਨ ਆਉਂਦੇ ਸੀ ਮੰਮੀ ਹੁਣਾਂ ਦਾ।
ਅੱਛਾ ਅੱਛਾ, ਠੀਕ ਠਾਕ ਸਾਰੇ?
ਹਾਂਜੀ। ਹਾਂਜੀ ਵਧੀਆ, ਠੀਕ ਠਾਕ ਨੇ। ਤੁਸੀਂ ਕੀ ਕਰਦੇ ਆਏ?
ਚਲੋ ਵਧੀਆ। ਕੁਝ ਨਹੀਂ, ਰਸੋਈ 'ਚ ਦੋ ਕੁ ਭਾਂਡੇ ਪਏ ਸੀ, ਸਾਫ਼ ਕਰਕੇ ਆਈ ਸੀ। ਮੈਂ ਚੱਲ ਕਰ
ਤੇ ਤੁਸੀਂ ਮੈਨੂੰ ਦੱਸ ਦਿੰਦੇ ਤੇ ਮੈਂ ਦੱਸ ਕਰ ਲੈਣਾ ਸੀ ਨਾਲ।
ਚੱਲ ਕੋਈ ਗੱਲ ਨਹੀਂ, ਮੈਂ ਕਰ ਦਿੱਤੇ ਆ। ਤੇ ਲਵਲੀ ਕਿੱਥੇ ਗਿਆ ਰੁਪਿੰਦਰ?
ਠੀਕ ਆ। ਦੀਦੀ ਉਹ ਤਾਂ ਘਰੇ ਹੈ ਨਹੀਂ ਆ।
ਕਿੱਥੇ ਚੱਲ ਗਿਆ?
ਪਤਾ ਨਹੀਂ ਬਾਹਰ ਗਏ ਹੋਣੇ, ਦੱਸ ਕੇ ਨਹੀਂ ਗਏ ਮੈਨੂੰ।
ਅੱਛਾ ਅੱਛਾ, ਠੀਕ ਆ।
ਹਾਂਜੀ।
ਤੇ ਨਾ ਮੈਂ ਵੀ ਤੈਨੂੰ ਸਮਝਾਉਣ ਆਈ ਆ, ਲਵਲੀ ਦਾ ਨਾ ਹੱਥ ਖੁੱਲ ਗਿਆ ਹੁਣ ਜ਼ਿਆਦਾ ਹੀ।
ਹਾਂਜੀ।
ਆਪਣਾ ਸਮਾਨ ਨਾ ਸਾਰਾ ਸਾਂਭ ਕੇ ਰੱਖਿਆ ਕਰ, ਗਹਿਣਾ ਗੁਣਾ, ਠੀਕ ਆ?
ਸਮਾਨ ਦੀਦੀ ਕਿਹੜਾ ਸਾਂਭਣਾ ਆ, ਮੇਰੇ ਕੋਲ ਕਿਹੜਾ ਕੁਛ ਹੈਗਾ ਆ।
ਕਿਉਂ, ਕਿੱਥੇ ਗਿਆ ਤੇਰਾ ਸਮਾਨ?
ਸੋਨਾ ਤੇ ਦੀਦੀ ਇਹ ਦੋ ਤਿੰਨ ਮਹੀਨੇ ਪਹਿਲਾਂ ਹੀ ਲੈ ਗਏ ਸੀ ਮੇਰੇ ਕੋਲ ਸਾਰਾ।
ਲਵਲੀ ਨੇ ਕਿਉਂ ਖੜਿਆ ਵਾ?
ਦੀਦੀ ਇਹਨਾਂ ਨੇ ਕਿਉਂ ਖੜਨਾ ਵਾ, ਇਹਨਾਂ ਨੇ ਮੇਰੇ ਕੋਲ ਨਾ ਬਹਾਨਾ ਮਾਰ ਕੇ ਲੈ ਗਏ ਕਿ ਮੰਮੀ ਮੰਗਣ ਦੇ ਆ।
ਅੱਛਾ।
ਹੁਣ ਮੈਨੂੰ ਨੀਗਾ ਪਤਾ ਹੈਗਾ ਵੀ ਇਹਨਾਂ ਨੇ ਮੰਮੀ ਨੂੰ ਜਾ ਕੇ ਦਿੱਤਾ ਵਾ ਕਿ ਨਹੀਂ ਦਿੱਤਾ ਹੈਗਾ, ਹੁਣ ਇਹ ਗੱਲ ਦਾ ਮੈਨੂੰ ਨੀਗਾ ਪਤਾ। ਤੇ ਬਸ ਇਹੀ ਇੱਕ ਅੱਧੀ ਛਾਪ ਹੀ ਹੋਣੀ ਆ ਜੇ ਕਿਤੇ ਹੋਈ ਤੇ, ਬਾਕੀ ਤੇ ਸਾਰੇ ਪਹਿਲਾਂ ਹੀ ਲੈ ਗਏ ਸੀ ਮੇਰੇ ਕੋਲ।
ਕਿੰਨੇ? ਅੱਛਾ, ਠੀਕ ਹੈ, ਫਿਰ ਮੈਨੂੰ ਨਹੀਂ ਪਤਾ ਸੀ। ਤੇ ਤੂੰ ਨਾ ਆਪਣਾ ਫੋਨ ਫਾਨ ਵੀ ਸਾਂਭ ਕੇ ਰੱਖਿਆ ਕਰ।
ਨਹੀਂ ਨਹੀਂ ਦੀਦੀ, ਰੱਖਦੀ ਤੇ ਸਾਂਭ ਕੇ ਹੀ ਆ। ਹੁਣ ਦੱਸੋ ਘਰ ਦੇ ਵਿੱਚੋਂ ਚੀਜ਼ਾਂ ਮੈਂ ਹੋਰ ਕਿੱਥੇ ਰੱਖਦਾ, ਅਕਸਰ ਘਰ ਦੇ ਵਿੱਚ ਹੀ ਰੱਖਣੀਆਂ ਹੁੰਦੀਆਂ ਵਾ।
ਚੱਲ ਜਿੰਨਾ ਕੁ ਵੀ ਸਮਾਨ ਹੈਗਾ ਨਾ ਤੇਰੇ ਕੋਲ ਸਾਂਭ ਲਾ, ਨਹੀਂ ਤੇ ਮੈਨੂੰ ਫੜਾ ਦੇ।
ਹਾਂਜੀ। ਬਸ ਦੀਦੀ ਛਾਪ ਹੀ ਆ, ਮੈਨੂੰ ਜਾਪਦਾ ਇੱਕੋ ਹੀ ਹੋਣੀ ਆ ਉਹ ਵੀ, ਬਾਕੀ ਤੇ ਉਦੋਂ ਹੀ ਲੈ ਗਏ ਸੀ।
ਅੱਛਾ ਅੱਛਾ,
ਹਾਂਜੀ, ਹੈ ਨਹੀਂ ਹੁਣ ਮੇਰੇ ਕੋਲ ਸੋਨਾ ਤੇ ਬਿਲਕੁਲ ਨਹੀਂ ਗਾ ਹੈਗਾ।
ਠੀਕ ਆ ਠੀਕ ਆ।
ਹੂੰ।
ਚੱਲ ਬਹਿ ਤੂੰ, ਮੈਂ ਆਉਣੀ। ਠੀਕ ਆ। ਮੈਨੂੰ ਇਹਦੀ ਗੱਲ ਸਮਝ ਨਹੀਂ ਆਈ, ਇਹ ਕਹਿਣ ਡਈ ਮੰਮੀ ਨੇ ਲਿਆ ਵਾ ਸੋਨਾ, ਮੰਮੀ ਨੇ ਕਿਹੜੇ ਵੇਲੇ ਲੈ ਲਿਆ ਇਹਦੇ ਕੋਲ ਸੋਨਾ? ਪਤਾ ਨਹੀਂ ਹੁਣ ਝੂਠ ਬੋਲਣ ਡਈ ਆ ਕਿ ਸੱਚ ਕਹਿਣ ਡਈ ਆ।
ਚੱਲ ਨਾ ਮੌਸਮ ਜਿਹਦਾ ਫਰਕ ਪੈ ਗਿਆ, ਬੜੀ ਗਰਮੀ ਰਹੀ ਆ, ਆ ਥੋੜਾ ਜਿਹਾ ਹੁਣ ਫਰਕ ਪਿਆ ਵਾ, ਕਿਤੇ ਬੰਦਾ ਬਾਹਰ ਅੰਦਰ ਬਹਿ ਜਾਂਦਾ।
ਬੈਠੇ ਮੰਮੀ ਜੀ?
ਹਾਂ ਪੁੱਤ, ਬੈਠੀ ਆ।
ਮੈਂ ਅੰਦਰ ਲੱਭਣ ਡਈ, ਮੈਂ ਕਿਹਾ ਪਤਾ ਨਹੀਂ ਮੰਮੀ ਕਿੱਥੇ ਚੱਲ ਗਏ ਆ।
ਆ ਮੌਸਮ ਜਿਹਾ ਠੰਡਾ ਸੀ ਤੇ ਮੈਂ ਇੱਥੇ ਆਣ ਕੇ ਬਹਿ ਗਈ। ਮੈਂ ਕਿਹਾ ਸਾਰੀ ਦੁਪਹਿਰ ਮੁੜ ਕੇ ਅੰਦਰ ਬੈਠੇ ਰਹਿਣਾ ਵਾ।
ਅੱਛਾ ਅੱਛਾ। ਹਾਂਜੀ ਮੰਮੀ ਜੀ, ਮੈਂ ਨਾ ਰੁਪਿੰਦਰ ਵੱਲ ਗਈ ਸੀ ਤੇ ਮੈਂ ਕਿਹਾ ਚੱਲ ਉਹਨੂੰ ਹੌਸਲਾ ਦਿੰਨੀ ਆ ਹਨਾ, ਜੋ ਲਵਲੀ ਨੇ ਕੀਤਾ ਵਾ, ਸੋਚਦੀ ਨਾ ਹੋਵੇਂ ਇਕੱਲੀ ਬਹਿ ਕੇ, ਚਲੋ ਵੀ ਮੇਰੀ ਭੈਣ ਵਾ।
ਹੂੰ ਹੂੰ ਆਹੋ,
ਤੇ ਉਹਨੂੰ ਮੈਂ ਸ- ਕਿਹਾ, ਮੈਂ ਕਿਹਾ ਸਾਰਾ ਗਹਿਣਾ ਗੱਟਾ ਨਾ ਸਾਂਭ ਕੇ ਰੱਖ ਆਪਣਾ। ਤੇ ਉਹਨੇ ਮੈਨੂੰ ਅੱਗੇ ਭਲਾ ਕੀ ਕਿਹਾ, ਉਹ ਕਹਿੰਦੀ ਮੰਮੀ ਨੇ ਲੈ ਲਿਆ ਸਾਰਾ। ਤੁਸੀਂ ਕਦ ਤੁਸੀਂ ਕਦੋਂ ਕਦਾ ਲਿਆ ਉਹਨਾਂ ਕੋਲੋਂ?
ਮੰਮੀ ਨੇ ਲੈ ਲਿਆ ਵਾ? ਮੈਂ ਕਿੱਥੇ ਲਿਆ ਵਾ ਸੰਦੀਪ ਉਹਦੇ ਕੋਲ?
ਉਹ ਤੇ ਸ਼ਰੇਆਮ ਤੁਹਾਡਾ ਨਾਂ ਲਾਉਣ ਡਈ ਆ।
ਮੇਰਾ ਨਾਂ ਕਿੱਦਾਂ ਲਾਉਣ ਡਈ ਆ? ਜਿਹੜਾ ਤੈਨੂੰ ਗਹਿਣਾ ਪਾਇਆ ਉਹ ਸਾਰਾ ਤੇਰੇ ਕੋਲ ਵਾ, ਜਿਹੜਾ ਉਹਨੂੰ ਪਾਇਆ ਉਹ ਸਾਰਾ ਉਹਦੇ ਕੋਲ ਵਾ।
ਹਾਂਜੀ,
ਮੈਂ ਕਿਹੜੇ ਵੇਲੇ ਲੈ ਲਿਆ? ਮੈਨੂੰ ਕੀ ਜ਼ਰੂਰਤ ਸੀ ਤੁਹਾਡੇ ਕੋਲ ਲੈਣ ਦੀ? ਮੈਨੂੰ ਕੀ ਪਤਾ ਵੀ ਪੇਕੇ ਦੇ ਆਈ ਆ ਕਿ ਕਿੱਥੇ ਦੇ ਆਈ ਆ। ਨਾ ਮੰਮੀ ਦਾ ਲਾਤਾ ਵਾ ਵੀ ਮੰਮੀ ਨੂੰ ਫੜਾਇਆ ਵਾ।
ਉਹਨੇ ਤੇ ਮੈਨੂੰ ਇਦਾਂ ਹੀ ਕਿਹਾ ਵਾ, ਅੱਗੇ ਤਾਂ ਹੁਣ ਮੈਨੂੰ ਪਤਾ ਨਹੀਂ ਆ, ਮੈਨੂੰ ਤਾਂ ਲੱਗਦਾ ਉੱਥੇ ਹੀ ਦਿੱਤਾ ਹੋਣਾ ਪੱਕਾ।
ਤੂੰ ਉੱਥੇ ਦੇਣਾ ਵਾ, ਉੱਥੇ ਹੈ ਵੀ ਕੀ ਆ? ਆਂਦੀ ਹੋਣੀ ਆ ਵੀ ਨਾਂ ਲਾ ਦੂੰਗੀ ਲਵਲੀ ਦਾ ਤੇ ਘਰ ਵਿੱਚ ਕਪੱਤ ਪੈ ਜਾਊਗਾ, ਇਹ ਲਵਲੀ ਦੁਆਲੇ ਹੋ ਜਾਣਗੇ ਤੇ ਮੈਂ ਪੇਕੇ ਦੇ ਆਉਣੀ ਆ। ਚਲਾਕੀਆਂ ਵੇਖ ਲੈ ਇਹਦੀਆਂ ਕਿੱਦਾਂ ਦੀਆਂ ਵਾ। ਅਜੇ ਤਾਂ ਬੰਦਾ ਇਹਦਾ ਇਦਾਂ ਦਾ ਵਾ, ਜੇ ਉਹ ਚੰਗਾ ਹੋਵੇ ਫੇਰ ਪਤਾ ਨਹੀਂ ਕੀ ਕਰੇ, ਫੇਰ ਤਾਂ ਕਿਸੇ ਜੀ ਨੂੰ ਘਰ ਵਿੱਚ ਖਲੋਣ ਹੀ ਨਾ ਦਵੇ, ਆਖੇ ਮੇਰੀ ਮੁਖਤਾਰੀ ਆ।
ਅੱਜ ਉਹਨੇ ਤੁਹਾਡਾ ਨਾਂ ਲਾਤਾ, ਕੱਲ ਨੂੰ ਮੇਰਾ ਨਾਂ ਲਾ ਦੂਗੀ ਉਹ।
ਨਹੀਂ, ਅੱਜ ਸੋਨੇ ਦਾ ਲਾਇਆ ਵਾ, ਕੱਲ ਨੂੰ ਹੋਰ ਕਿਸੇ ਚੀਜ਼ ਦਾ ਮੰਮੀ ਦਾ ਨਾਂ ਲਾਊ। ਮੈਂ ਤਾਂ ਤੁਹਾਡੇ ਅੰਦਰਾਂ ਵੱਲ ਨਹੀਂ ਵੇਂਦੀ ਵੀ ਕੀ ਰੱਖਿਆ ਤੇ ਕੀ ਤੁਸੀਂ ਢੱਕਿਆ ਵਾ। ਹੈ ਕਿੱਥੇ ਆਏ?
ਅੰਦਰ ਹੀ ਬੈਠੀ ਆ।
ਕੋਈ ਗੱਲ ਨਹੀਂ, ਮੈਂ ਦੱਸਦੀ ਆ ਇਹਨੂੰ ਜਿਹੜਾ ਸੋਨੇ ਦਾ ਨਾਂ ਮੇਰਾ ਲਾਉਣ ਡਈ ਆ, ਕਿੱਡੀ ਚਲਾਕ ਵਾ ਇਹ।
ਇਹਨੂੰ ਵੀ ਪਤਾ ਲੱਗੂਗਾ ਹੁਣ, ਮੰਮੀ ਦਾ ਨਾਂ ਲਾਤਾ ਨੇ ਇਹਨੇ, ਮੰਮੀ ਜਾ ਕੇ ਪੁੱਛਣਗੇ ਹੁਣ।
ਇਹਨੂੰ ਇੰਨੀ ਸ਼ਰਮ ਨੀ ਗੀ ਹੈਗੀ ਵੀ ਘਰ ਵਾਲਾ ਤੇ ਮੇਰਾ ਅੱਗੇ ਅਮਲੀ ਆ, ਤੇ ਜੇ ਮੈਂ ਇਹੋ ਜਿਹੇ ਨਾਂ ਮੰਮੀ ਦੇ ਲਾਉਂਗੀ ਤੇ ਮੇਰਾ ਗੁਜ਼ਾਰਾ ਕਿੱਦਾਂ ਹੋਣਾ ਵਾ? ਨਹੀਂ ਮੇਰੀ ਸੁਣ ਹਾਂ ਗੱਲ, ਤੂੰ ਸੰਦੀਪ ਨੂੰ ਕੀ ਕਿਹਾ ਸੀ ਵੀ ਮੇਰਾ ਗਹਿਣਾ ਜਿਹੜਾ ਮੰਮੀ ਨੇ ਲੈ ਲਿਆ ਵਾ? ਕਿਹੜਾ ਗਹਿਣਾ ਤੇਰਾ ਮੈਂ ਲਿਆ ਵਾ, ਦੱਸ ਮੈਨੂੰ।
ਮੰਮੀ ਜੀ, ਮੈਂ ਤੇ ਕੋਈ ਗੱਲ ਵੀ ਨਹੀਂ ਕੀਤੀ ਹੈਗੀ।
ਕਿਉਂ ਨਹੀਂ ਗੱਲ ਕੀਤੀ? ਲਿਆਵਾਂ ਉਹਨੂੰ ਮੂੰਹ ਤੇ।
ਉਹ ਤਾਂ ਬਸ ਮੈਨੂੰ ਇੰਨਾ ਪੁੱਛਣ ਦੇ ਸੀ ਵੀ ਦੀਦੀ ਜੇ ਤੁਹਾਡੇ ਕੋਲ ਕੋਈ ਸੋਨਾ ਹੈਗਾ ਵਾ ਤੈਨੂੰ ਸਾਂਭ ਕੇ ਰੱਖ ਲਓ। ਮੈਂ ਕਿਹਾ ਸਾਂਭ ਕੇ ਦੀਦੀ ਮੈਂ ਕੀ ਰੱਖਾਂ, ਉਹ ਤੇ ਮੇਰੇ ਕੋਲ ਪਹਿਲਾਂ ਹੀ ਲੈ ਗਏ ਸੀ। ਇਹ ਤੇ ਮੈਨੂੰ ਇਹ ਕਹਿ ਕੇ ਗਏ ਸੀ ਕਿ ਮੰਮੀ ਮੇਰੇ ਕੋਲ ਮੰਗਣ ਦੇ ਆ ਤੇ ਮੈਨੂੰ ਸੋਨਾ ਦੇ, ਤੇ ਹੁਣ ਮੈਨੂੰ ਥੋੜਾ ਪਤਾ ਹੈਗਾ ਆ ਵੀ ਉਹ ਤੁਹਾਡੇ ਕੋਲ ਵਾ ਕਿ ਜਾਂ ਇਹਨਾਂ ਕੋਲ ਆ ਕਿ ਜਾਂ ਕਿੱਥੇ ਆ।
ਤੇ ਤੈਨੂੰ ਰੋਜ਼ ਪਤਾ ਨਹੀਂ ਕਿੱਦਾਂ ਰੱਜ ਕੇ ਆਉਂਦਾ ਵਾ, ਲੇੜ ਕੇ ਘਰ ਆਉਂਦਾ ਵਾ, ਤੇ ਤੂੰ ਉਹਨੂੰ ਸੋਨਾ ਕੱਢ ਕੇ ਫੜਾਤਾ। ਤੇ ਤੂੰ ਕਿਹੜੀ ਬੀਕਾਨੇਰ ਗਈ ਸੀ ਮੈਨੂੰ ਟਿਕਟ ਲੈਣ ਦੀ ਲੋੜ ਪੈਣੀ ਸੀ ਸੋਨਾ ਲੈਣ ਲੱਗਿਆ? ਜੇ ਮੈਨੂੰ ਲੋੜ ਹੁੰਦੀ ਤੇ ਤੇਰੇ ਕੋਲ ਮੈਂ ਮੰਗ ਕੇ ਲੈ ਲੈਂਦੀ।
ਮੰਮ ਹੁਣ ਮੈਨੂੰ ਕੀ ਪਤਾ, ਇਹਨਾਂ ਨੇ ਤੇ ਇੰਨੀ ਗੱਲ ਹੀ ਆਖੀ ਕਿ ਮੰਮੀ ਮੰਗਣ ਦੇ ਆ ਤੇ ਛੇਤੀ ਦੇ। ਜੇ ਮੈਂ ਨਾ ਦਿੰਦੀ ਤੇ ਫਿਰ ਵੀ ਮੰਮੀ ਜੀ ਮੇਰੇ ਦੁਆਲੇ ਹੁੰਦੇ ਸੀ, ਮੈਂ ਦੱਸੋ ਕੀ ਕਰਦੀ।
ਤੂੰ ਉਹ ਤੇ ਯਕੀਨ ਕਰ ਲਿਆ, ਜੇ ਮੰਗਦਾ ਸੀ ਤੇ ਮੈਨੂੰ ਆਵਾਜ਼ ਤੇ ਮਾਰਦੀ ਵੀ ਮੰਮੀ ਆਹ ਕੰਮ ਕਹਿਣ ਡਿਆ ਕਰਨ ਨੂੰ।
ਤੂੰ ਚੁੱਕਿਆ ਤਾਂ ਮੰਮੀ ਦਾ ਨਾਂ ਲਾਤਾ, ਅੱਜ ਸੋਨੇ ਦਾ ਨਾਂ ਲਾਇਆ, ਕੱਲ ਨੂੰ ਹੋਰ ਕਿਸੇ ਚੀਜ਼ ਦਾ ਨਾਂ ਲਾਵੇਂਗੀ।
ਮੰਮੀ ਜੀ ਤੁਸੀਂ ਵੀ ਆ ਕੇ ਮੇਰੇ ਦੁਆਲੇ ਹੋ ਜਾਂਦੇ ਆ, ਉਹਨੂੰ ਥੋੜਾ ਬਹੁਤਾ ਸਮਝਾਇਆ ਕਰੋ ਹਾਂ ਜਿਹੜੇ ਖੜਦੇ ਆ।
ਤੂੰ ਦਿੱਤਾ ਕਿਉਂ? ਗੱਲ ਤੇ ਇਹ ਆ, ਹੁਣ ਜੇ ਤੇਰੇ ਕੋਲ ਮੰਗਦਾ ਵੀ ਸੀ, ਤੂੰ ਆਨੀ ਵੀ ਮੰਮੀ ਨੂੰ ਆਵਾਜ਼ ਮਾਰ ਜੇ ਮੰਮੀ ਨੂੰ ਚਾਹੀਦਾ ਤੇ।
ਚਲੋ ਚੱਲ ਮੈਂ ਮੰਨਦੀ ਆ ਕਿ ਸੋਨਾ ਮੈਂ ਦੇਤਾ, ਉਹਨਾਂ ਨੇ ਚੱਲ ਗਾੜੀ ਤੁਹਾਡਾ ਬਹਾਨਾ ਲਾ ਕੇ ਲੈ ਗਏ ਹੈ, ਤੇ ਜਿਹੜੀਆਂ ਹੁਣ ਘਰੋਂ ਹੋਰ ਚੀਜ਼ਾਂ ਖੜਦੇ ਹੈਗੇ ਆ ਉਹ 'ਚ ਵੀ ਦੱਸੋ ਮੇਰਾ ਕਸੂਰ ਵਾ? ਉਹ ਮੈਂ ਕਹਿੰਦੀ ਆ ਛੱਡ ਕੇ ਆਓ।
ਉਹ ਤੇ ਬਥੇਰਾ ਨੂੰ ਮੈਂ ਵੱਢਦੀ ਆ ਵੀ ਸੁਧਰ ਜਾ, ਨਹੀਂ ਤਾਂ ਕੱਲ ਨੂੰ ਵੇਲੇ ਨੂੰ ਪਛਤਾਵੇਂਗਾ, ਕੱਲ ਨੂੰ ਜੀਆ ਜੰਤ ਵੀ ਹੋਣੀ ਆ। ਕੀ ਖਵਾਲੋਗੇ ਉਹਨਾਂ ਨੂੰ? ਆਪ ਤਾਂ ਤੁਸੀਂ ਭੁੱਖੇ ਮਰਨਾ ਹੀ ਮਰਨਾ, ਨਾਲ ਉਹਨਾਂ ਨੂੰ ਵੀ ਮਾਰਨਾ ਤੁਸੀਂ।
ਹੁਣ ਮੰਮੀ ਅਕਸਰ ਘਰ ਦੇ ਵਿੱਚ ਇੱਕ ਦੂਜੇ ਦੀ ਚੀਜ਼ ਇੱਕ ਦੂਜੇ ਨੂੰ ਦੇ ਹੀ ਦੇਈਦੀ ਹੈ ਜੀ ਨੂੰ, ਹੁਣ ਇੱਥੇ ਤੇ ਵਿਸ਼ਵਾਸ ਕਰਨ ਦਾ ਵੀ ਨਹੀਂ ਰਿਹਾ ਹੈਗਾ ਮਾਸਾ ਵੀ।
ਜਿੱਦਾਂ ਦਾ ਹੈਗਾ ਵਾ ਮੇਰਾ ਪੁੱਤ ਵਾ, ਮੈਨੂੰ ਉਹ ਤੇ ਯਕੀਨ ਨਹੀਂ ਗਾ ਹੈਗਾ। ਮੇਰੇ ਕੋਲ ਮੰਗੇ ਹਾਂ ਵੀ ਮੰਮੀ ਮੈਨੂੰ ਪੰਜ ਹਜ਼ਾਰ ਚਾਹੀਦਾ, ਮੈਂ ਕਦੀ ਵੀ ਨਾ ਦਊਂ, ਤੇ ਤੂੰ ਲੱਖਾਂ ਦਾ ਸੋਨਾ ਕੱਢ ਕੇ ਉਹਦੇ ਹੱਥ ਤੇ ਰੱਖਤਾ ਵੀ ਲੈ ਲੈ ਜਾ।
ਹੁਣ ਤੁਹਾਨੂੰ ਤੇ ਮੰਮੀ ਪਤਾ ਸੀ ਉਹਨਾਂ ਬਾਰੇ ਪਹਿਲਾਂ।
ਬਸ ਤੇਰਾ ਤੇ ਸਰ ਗਿਆ, ਹਰ ਵੇਲੇ ਇਹੋ ਹੀ ਬਹਾਨਾ ਲਾਉਂਦੀ ਰਿਹਾ ਕਰ ਵੀ ਪਹਿਲਾਂ ਸੁਧਾਰ ਦੇ, ਪਹਿਲਾਂ ਸੁਧਾਰ ਦੇ। ਮੈਂ ਤਾਂ ਬਥੇਰਾ ਸੁਧਾਰਿਆ ਸੀ, ਮੈਂ ਤਾਂ ਕਿਹਾ ਕੀ ਪਤਾ ਆਣ ਕੇ ਤੂੰ ਸੁਧਾਰ ਲੇਂਗੀ, ਪਰ ਤੂੰ ਸੁਧਾਰਨਾ ਕੀ ਸੀ? ਤੂੰ ਤੇ ਜਿਹੜਾ ਸਮਾਨ ਤੇਰੇ ਕੋਲ ਹੈਗਾ ਉਹ ਵੀ ਕੱਢ ਕੱਢ ਉਹਨੂੰ ਦੇਈ ਜਾਨੀ ਆ ਵੀ ਲੈ ਕੋਈ ਗੱਲ ਹੀ ਨਹੀਂ, ਜੇ ਤੈਨੂੰ ਘਰ ਦੇ ਪੈਸੇ ਨਹੀਂ ਦਿੰਦੇ ਤੇ ਮੇਰੇ ਕੋਲ ਚੀਜ਼ਾਂ ਲੈ ਜਾ ਤੂੰ।
ਮੰਮੀ ਜੀ ਨੇ ਸੁਧਾਰਨਾ ਸੀ ਨਾ, ਉਹਨੂੰ ਵਿਆਹ ਤੋਂ ਪਹਿਲਾਂ ਸੁਧਾਰ ਦੇ ਵੀ ਤੂੰ ਹਟ ਜਾ।
ਨਹੀਂ ਵਿਆਹ ਤੋਂ ਪਹਿਲਾਂ ਇੰਨਾ ਵਿਗੜਿਆ ਨਹੀਂ ਉਹ ਹੈਗਾ ਜਿੰਨਾ ਹੁਣ ਵਿਗੜ ਗਿਆ ਵਾ।
ਤੇ ਮੰਮੀ ਮੈਂ ਵਿਗਾੜਤਾ ਵਾ?
ਜਿੰਨੇ ਪੈਸੇ ਤੇਰੇ ਕੋਲ ਮੰਗਦਾ ਤੂੰ ਦੇ ਦਿੰਨੀ ਚੁੱਪ ਕਰਕੇ ਉਹਨੂੰ।
ਜੇ ਮੰਮੀ ਜੀ ਮੈਂ ਪੈਸੇ ਉਹਨੂੰ ਨਾ ਦੇਵਾਂ ਤੇ ਮੈਂ ਕੋਲ ਰੋਜ਼ ਕੁੱਟ ਖਾਈ ਜਾਵਾਂ?
ਚੱਲ ਕੋਈ ਗੱਲ ਨਹੀਂ, ਆਉਂਦਾ ਨਾ ਆਪੇ ਤੇਰੇ ਨਾਲ ਹੁਣ ਉਹੋ ਹੀ ਗੱਲ ਕਰੂਗਾ। ਮੈਂ ਤੇ ਜਿਹੜੀ ਕਰਨੀ ਸੀ ਤੇਰੇ ਨਾਲ ਕਰ ਲਈ ਆ।
ਰੋਜ਼ ਦਿਹਾੜੀ ਬਸ ਮੇਰੇ ਹੀ ਦੁਆਲੇ ਇਹਨਾਂ ਨੇ ਹੋਣਾ ਹੁੰਦਾ ਵਾ। ਉਹਨਾਂ ਨੂੰ ਨਹੀਂ ਕੁਛ ਵੀ ਕਹਿਣਾ ਵੀ ਚਾਹੇ ਤੂੰ ਇਹਨਾਂ ਕੰਮਾਂ ਤੋਂ ਹਟ ਜਾ, ਤੇਰੇ ਵਾਸਤੇ ਇਹ ਕੰਮ ਚੰਗੇ ਆ ਚਾਹੇ ਨਹੀਂ ਚੰਗੇ ਹੈਗੇ। ਜੇ ਪਹਿਲਾਂ ਹੀ ਉਹਨੂੰ ਵੱਢਿਆ ਹੁੰਦਾ, ਸੁਧਾਰਿਆ ਹੁੰਦਾ ਵਿਆਹ ਤੋਂ ਪਹਿਲਾਂ, ਤੇ ਅਕਸਰ ਆਹ ਦਿਨ ਵੇਖਣੇ ਤਾਂ ਨਾ ਪੈਂਦੇ। ਮੇਰਾ ਕੀ ਕਸੂਰ ਵਾ ਭਲਾ ਇਹਦੇ ਵਿੱਚ? ਹੁਣ ਹੁਣ ਮੇਰੇ ਆ ਕੇ ਦੁਆਲੇ ਹੋ ਜਾਂਦੇ, ਉਹ ਆਹ ਲੈ ਗਿਆ ਤੇ ਉਹ ਲੈ ਗਿਆ।
ਆਪੋ ਆਪਣੇ ਕਮਰਿਆਂ ਵਿੱਚ ਵੜ ਕੇ ਤੇ ਬੈਠੀਆਂ ਵਾ, ਕਿਤੇ ਇੰਨਾ ਨਹੀਂ ਵੀ ਨਿਕਲ ਕੇ ਬਾਹਰ ਤੇ ਕੰਮ ਵੀ ਕਰ ਲਈਏ। ਇੱਕ ਤੇ ਇਹਨਾਂ ਦੀਆਂ ਮੈਂ ਗੱਲਾਂ ਸੁਣਾ, ਮੰਮੀ ਏਦਾਂ ਤੇ ਮੰਮੀ ਏਦਾਂ, ਤੇ ਇੱਕ ਮੈਂ ਕੰਮ ਕਰ ਕਰਕੇ ਇਹਨਾਂ ਨੂੰ ਦਵਾਂ। ਕਿਸੇ ਦਿਨ ਨੂੰ ਨਾ ਰੋਟੀ ਪਾਣੀ ਵੀ ਇਹਨਾਂ ਦਾ ਬੰਦ ਹੋ ਜਾਣਾ। ਮੈਂ ਰਸੋਈ 'ਚ ਵੜਿਆ ਨਹੀਂ ਕਰਨਾ, ਖਾਣਾ ਵਾ ਤੇ ਕਰ ਲੋ, ਨਹੀਂ ਤਾਂ ਅੰਦਰੋਂ ਅੰਦਰ ਬੈਠੀਆਂ ਰਹੋ। ਕਿੱਡੇ ਆਰਾਮ ਨਾਲ ਬੈਠੀਆਂ ਵਾ, ਉੱਤੋਂ ਨਾਂ ਲਾਉਂਦੀਆਂ ਫਿਰਦੀਆਂ, ਮੰਮੀ ਨੇ ਆਹ ਕੰਮ ਕਰਤਾ, ਮੰਮੀ ਨੇ ਆਹ ਕੰਮ ਕਰਤਾ।
ਉਹ ਭਗਵਾਨ ਨੇ ਕਿਉਂ ਖਿਜਣ ਡਈ ਇੰਨੀ?
ਚੱਲ ਚੰਗਾ ਹੋ ਗਿਆ ਤੁਸੀਂ ਵੀ ਟਾਈਮ ਨਾਲ ਆ ਗਏ। ਚੱਲੇ ਕਿਤੇ?
ਮੈਂ ਜਰਾ ਚੱਲਿਆ ਸੀ ਪਿੰਡ ਵੱਲ ਨੂੰ।
ਚੱਲ ਪਿੰਡ ਵੱਲ ਨੂੰ ਤਾਂ ਬਾਅਦ ਵਿੱਚ ਜਾਇਓ, ਪਹਿਲਾਂ ਮੇਰੀ ਗੱਲ ਸੁਣ ਲਓ।
ਹਾਂ।
ਆਪਣੀ ਨਹੁੰ ਦੇ ਕੰਮ ਵੇਖ ਲਓ।
ਕਿਹੜੀ ਦੇ?
ਰੁਪਿੰਦਰ ਦੇ।
ਹਾਂ।
ਸੋਨੇ ਦਾ ਨਾਂ ਮੇਰਾ ਲਾਤਾ ਵਾ ਵੀ ਮੰਮੀ ਨੇ ਮੇਰੇ ਕੋਲ ਲੈ ਲਿਆ ਵਾ। ਮੈਂ ਤੇ ਦੋਵਾਂ ਜਾਣੀਆਂ ਕੋ ਸੋਨਾ ਨਹੀਂ ਲਿਆ, ਉਹਦਾ ਉਹਦੇ ਕੋ ਵਾ ਤੇ ਉਹਦਾ ਉਹਦੇ ਕੋ ਵਾ। ਮੈਨੂੰ ਲੱਗਦਾ ਲਵਲੀ ਕੱਢ ਕੇ ਲੈ ਗਿਆ ਵਾ ਤੇ ਨਾ ਮੇਰਾ ਲਾਤਾ। ਇਹ ਲਵਲੀ ਕਹਿੰਦਾ ਸੀ ਮੰਮੀ ਨੂੰ ਦੇਣਾ, ਤੇ ਮੈਂ ਕਿਹਾ ਜੇ ਲਵਲੀ ਤੈਨੂੰ ਕਹਿੰਦਾ ਸੀ ਵੀ ਮੰਮੀ ਮੰਗਦੀ ਆ ਸੋਨਾ ਤੇ ਤੂੰ ਮੈਨੂੰ ਆਵਾਜ਼ ਮਾਰ ਲੈਂਦੀ ਲਾਗੇ।
ਤੇ ਨਾਲੇ ਇਹਨੂੰ ਪਤਾ ਤਾਂ ਹੈਗਾ ਹੀ ਆ ਵੀ ਨਸ਼ੇ ਪੱਤੇ ਕਰਦਾ, ਇਹਨੇ ਕਿਉਂ ਫੜਾਇਆ ਉਹਨੂੰ?
ਹੁਣ ਹਾਂ ਗੱਲਾਂ ਵੇਖ ਲਓ, ਮੇਰੇ ਤੋਂ ਬੁਰਾ ਕੋਈ ਨਹੀਂ ਜੇ, ਕੱਲ ਨੂੰ ਨਾ ਕਿ ਉਹ ਨੌਵਾਂ ਨੂੰ ਗੱਲਾਂ ਕਰਦੀ ਆ।
ਉਹ ਤੂੰ ਉਹਨੂੰ ਪੁੱਛਣਾ ਤਾਂ ਸਹੀ ਕੀ ਕਹਿੰਦੀ ਆ।
ਪੁੱਛਿਆ ਵਾ ਮੈਂ, ਇਹ ਨਾ ਦਿੰਦੀ ਤਾਂ ਮਾਰਦਾ ਸੀ, ਤੇ ਮੈਂ ਕਿਹਾ ਮਾਰਦਾ ਸੀ ਘਰ ਵਿੱਚ ਇੰਨੇ ਜਿਹੇ, ਕਿਸੇ ਨੂੰ ਤਾਂ ਦੱਸਦੀ ਤੂੰ ਵੀ ਮੈਨੂੰ ਆਹ ਗੱਲ ਕਹਿਣ ਡਿਆ ਵਾ।
ਹਾਂ, ਉਹ ਨਹੀਂ ਹੁਣ ਹੁਣ ਕਿੱਥੋਂ ਮਿਲਣਾ, ਕੀ ਪਤਾ ਕਿਹਨੂੰ ਦੇ ਦਿੱਤਾ ਉਹਨੇ, ਕਿਹਨੂੰ ਨਹੀਂ ਦੇ ਦਿੱਤਾ।
ਮੈਂ ਤਾਂ ਲਵਲੀ ਨੂੰ ਉਡੀਕਣ ਡਈ ਆ ਵੀ ਬਾਹਰੋਂ ਆਵੇ ਤਾਂ ਉਹਦੇ ਨਾਲ ਗੱਲ ਕਰਾਂ।
ਆਹੋ ਵੀ ਕਿੱਥੇ ਦਿੱਤਾ ਸੋਨਾ ਦੱਸ ਮੈਨੂੰ, ਤੇ ਤੂੰ ਫੜਾਇਆ ਨਹੀਂ ਤੇ ਘਰ ਤੱਕ ਪੱਤ ਪੈ ਗਿਆ ਕਿ ਨਹੀਂ?
ਦੂਜੀ ਗੱਲ ਇਹ ਆ, ਉਹ ਆਪਣੇ ਕਮਰੇ 'ਚ ਵੜ ਕੇ ਬੈਠੀ ਆ, ਉਹ ਆਪਣੇ 'ਚ, ਤਾਂ ਆਹ ਕੰਮ ਜਿਹੜਾ ਮੈਨੂੰ ਕਰਨਾ ਪੈਣਾ ਵਾ ਵੀ ਤੂੰ ਕਰ।
ਉਹ ਚੱਲ ਕੋਈ ਗੱਲ ਨਹੀਂ, ਸਬਜ਼ੀ ਦੀ ਕਿਹੜੀ ਗੱਲ ਹੁੰਦੀ ਹੈ ਰਮਨ।
ਗੱਲ ਤੇ ਹੈ ਨਹੀਂ ਸਬਜ਼ੀ ਦੀ, ਮੈਨੂੰ ਵਿਆਹ ਕਰਨ ਦਾ ਕੀ ਫਾਇਦਾ ਹੋਇਆ? ਦੋ ਨੌਵਾਂ ਆਈਆਂ ਵਾ ਤੇ ਰਸੋਈ ਦਾ ਕੰਮ ਸਾਰਾ ਫੇਰ ਮੈਂ ਕਰਾਂ।
ਤੇ ਜਾਂ ਫਿਰ ਉਹਨਾਂ ਨੂੰ ਕੰਮ ਵੰਡ ਕੇ ਦੇ ਦੇ।
ਕੰਮ ਵੰਡ ਕੇ ਦੇ ਦੇ, ਇਹ ਇੰਨੀਆਂ ਵਾ, ਇਹਨਾਂ ਨੂੰ ਦੇਖਦਾ ਵੀ ਅਸੀਂ ਕੰਮ ਕਰਨਾ ਵਾ।
ਜਦੋਂ ਉਹਨਾਂ ਨੂੰ ਪਤਾ ਸਾਡੀ ਸੱਸ ਕਰੀ ਜਾਂਦੀ ਹੈ, ਫਿਰ ਉਹਨਾਂ ਨੂੰ ਕੀ ਲੋੜ ਆ ਕਰਨ ਦੀ?
ਸੱਸ ਨੇ ਤਾਂ ਫੇਰ ਕਰਨਾ ਹੀ ਆ, ਦੋ ਬੁਰਕੀਆਂ ਰੋਟੀ ਨਹੀਂ ਖਾਣੀ, ਇਹਨਾਂ ਦੇ ਮੂੰਹ ਵੱਲ ਵੇਂਦੀ ਰਵਾਂ।
ਓਏ ਤੂੰ ਉਹਨਾਂ ਦੇ ਰਮਨ ਕੰਮ ਵੰਡ ਦੇ, ਇੱਕ ਜਾਣੀ ਝਾੜੂ ਲਾਏ ਤੇ ਇੱਕ ਜਾਣੀ ਸਬਜ਼ੀ ਪਾਣੀ ਦਾ ਕਰੇ।
ਮੈਂ ਹੁਣ ਨਾ ਲਵਲੀ ਨਾਲ ਵੀ ਗੱਲ ਕਰਨੀ ਜੇ, ਤੇ ਤੁਸੀਂ ਲੋਕਾਂ ਦੇ ਫੈਸਲੇ ਕਰਾਉਂਦੇ ਫਿਰਦੇ ਜੇ, ਪਹਿਲਾਂ ਆਪਣੇ ਘਰ ਦਾ ਤੇ ਕਰਾ ਲਓ ਜਿਹੜਾ ਇੱਥੇ ਕਲੇਸ਼ ਪਿਆ ਵਾ।
ਉਹ ਉਹ ਮੇਰੀ ਗੱਲ ਸੁਣ, ਤੂੰ ਲਵਲੀ ਨੂੰ ਤੇ ਪੁੱਛ, ਉਦੋਂ ਉਹਨੇ ਮੈਂ ਆ ਜਾਣਾ ਵਾ, ਕੀ ਕਹਿੰਦਾ ਉਹ?
ਆਹੋ ਆ ਜਾਣਾ ਵਾ ਤੁਸੀਂ, ਤੁਸੀਂ ਮੌਕਾ ਲੱਭਦੇ ਵੀ ਘਰੋਂ ਬਾਹਰ ਨਿਕਲ ਜਾਵਾਂ ਬਸ ਮੈਂ। ਆਹ ਜਿਹੜੀ ਰੁਪਿੰਦਰ ਵਾ ਨਾ, ਇਹਨੇ ਮੇਰੇ ਨਾਲ ਪੰਗਾ ਲੈ ਕੇ ਚੰਗਾ ਨਹੀਂ ਕੀਤਾ। ਲਵਲੀ ਨੂੰ ਆ ਲੈਣ ਦੇ, ਇਹਦੀ ਸੇਵਾ ਤੇ ਮੈਂ ਕਰਵਾਉਣੀ ਆ। ਵੀ ਲਵਲੀ ਮੇਰਾ ਨਾਂ ਲਾਇਆ ਇਹਨੇ, ਮੈਨੂੰ ਨਹੀਂ ਪਤਾ ਵੀ ਤੂੰ ਖੜਿਆ ਵਾ ਕਿ ਜਾਂ ਆਪਣੇ ਪੇਕੇ ਦੇ ਆਈ ਆ। ਇਹਨੂੰ ਹੁਣ ਤੂੰ ਹੀ ਪੁੱਛ ਲਾ। ਲਵਲੀ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਗੱਲ ਕਰਨੀ ਆ।
ਹਾਂਜੀ, ਕੀ ਹੋਇਆ ਦੱਸੋ?
ਰੁਪਿੰਦਰ ਨਾ ਸੋਨੇ ਦਾ ਨਾਂ ਮੇਰਾ ਲਾਉਣ ਡਈ ਆ, ਕਦੀ ਮੇਰਾ ਲਾਉਂਦੀ ਤੇ ਕਦੀ ਤੇਰਾ ਲਾਉਂਦੀ ਆ।
ਓਏ ਓਹੋ ਮਾਤਾ, ਇਹਦੇ ਮੂੰਹ ਧੋਤਾ ਹੀ ਆ ਮੈਂ ਆਣ ਕੇ, ਤੇ ਸਵੇਰੇ ਸਵੇਰੇ ਤੁਸੀਂ ਬੋਲਣ ਡੈ ਪਏ ਜੇ।
ਤੇ ਬੋਲਣਾ ਹੀ ਆ ਜਦੋਂ ਨਾਂ ਲਾਉਣ ਡਈ ਮੇਰਾ ਹੁਣ,
ਕਿਹੜਾ ਸੋਨਾ ਵਾ?
ਜਿਹੜਾ ਰੁਪਿੰਦਰ ਨੂੰ ਪਾਇਆ ਸੀ। ਆਂਦੀ ਵੀ ਮੈਨੂੰ ਆਂਦੀ ਵੀ ਲਵਲੀ ਨੇ ਮੇਰੇ ਕੋ ਖੜ ਕੇ ਤੁਹਾਨੂੰ ਦਿੱਤਾ ਵਾ, ਤੇ ਤੂੰ ਮੈਨੂੰ ਕਦੋਂ ਦਿੱਤਾ ਸੀਗਾ?
ਮੈਨੂੰ ਕੀ ਪਤਾ ਕਿੱਥੇ ਆ ਉਹ? ਤੇ ਮੈਂ ਖੜਿਆ ਹੀ ਨਹੀਂ ਉਹਦੇ ਕੋਲ।
ਤੇ ਫਿਰ ਉਹਨੇ ਇਹ ਗੱਲ ਕਿੱਦਾਂ ਕਹਿਤੀ?
ਤੇ ਮੈਂ ਖੜਿਆ ਹੋਵੇ ਤੇ ਮੈਂ ਤੁਹਾਨੂੰ ਦੱਸਾਂ, ਮੈਂ ਸੋਨਾ ਕੀ ਕਰਨਾ ਸੀ?
ਤੇ ਜੇ ਨਹੀਂ ਖੜਿਆ ਤੇ ਫਿਰ ਪੁੱਛ ਉਹਨੂੰ, ਮੇਰਾ ਵੀ ਨਾਂ ਵਿੱਚ ਕਿਉਂ ਲਾਉਂਦੀ ਫਿਰਦੀ ਆ ਉਹ?
ਕੋਈ ਗੱਲ ਨਹੀਂ, ਮੈਂ ਪੁੱਛ ਲੈਣਾ ਵਾ। ਓਏ ਉਦਾਂ ਹੀ ਤੁਹਾਨੂੰ ਕਿਤੇ ਕਹਿ ਤਾ ਹੋਣਾ ਕਿਸੇ ਨੇ, ਤੁਹਾਡਾ ਨਾਂ ਕਿੰਨੇ ਲਾਉਣਾ ਵਾ?
ਤੂੰ ਆ ਤੇ ਪੁੱਛ ਉਹਨੂੰ, ਨਾਂ ਲਾਉਂਦੀ ਫਿਰਦੀ ਓਦਾਂ ਹੀ ਉਹ।
ਚੱਲ ਆਓ ਪੁੱਛ ਦਿੰਦਾ
ਮੰਮੀ ਜੀ, ਕੀ ਗੱਲ ਹੋਈ ਆ?
ਹੁਣ ਆ ਕੀ ਆ, ਲੱਗੀ ਰੁਪਿੰਦਰ ਦੀ ਸ਼ਾਮ ਤੋਂ। ਆ ਜਾ ਵੇਖ ਲਾ।
ਚਲੋ।
ਮੈਂ ਪੁੱਛਣਾ ਨਾ ਜਾ ਕੇ। ਉਹ ਇੱਥੇ ਬਹਿ, ਹਾਂ ਸਫਾਈ ਜਿਹੜੀ ਆ ਨਾ ਬਾਅਦ ਚੋਂ ਕਰੀ।
ਹੁਣ ਤੁਹਾਨੂੰ ਕੀ ਹੋ ਗਿਆ ਵਾ?
ਉਹ ਮੰਮੀ ਨੂੰ ਵੀ ਕਹਿ ਤਾ ਸਵੇਰੇ ਸਵੇਰੇ ਵੀ ਸੋਨਾ ਲਵਲੀ ਲੈ ਗਿਆ ਵਾ। ਇੰਨੀ ਗੱਲ ਕਿਉਂ ਦੱਸਣੀ ਸੀ ਤੂੰ ਉਹਨਾਂ ਨੂੰ?
ਕਿਉਂ ਦੱਸਣੀ ਕਿਉਂ ਨਹੀਂ ਸੀ ਮੈਂ? ਉਹ ਆ ਕੇ ਮੇਰੇ ਦੁਆਲੇ ਹੋਣਦੇ ਸੀ। ਤੇ ਨਾਲੇ ਤੁਸੀਂ ਮੈਨੂੰ ਦੱਸੋ ਵੀ ਤੁਸੀਂ ਸੋਨਾ ਬਹਾਨੇ ਨਾਲ ਲੈ ਗਏ, ਮੈਂ ਮੰਮੀ ਨੂੰ ਦਿੱਤਾ।
ਤੈਨੂੰ ਪੁੱਛਿਆ ਕਿੰਨੇ ਸੋਨੇ ਵੱਲੋਂ, ਪਹਿਲਾਂ ਮੈਨੂੰ ਇਹ ਦੱਸ।
ਮੈਨੂੰ ਪੁੱਛਿਆ ਦੀਦੀ ਨੇ।
ਤੇ ਤੂੰ ਫਟ ਕੀਤੀ ਦੱਸਤਾ ਹੋਣਾ ਉਹਨੂੰ ਵੀ ਉਹਨੇ ਖੜਿਆ ਵਾ।
ਤੇ ਦੱਸਣਾ ਨਹੀਂ ਆ? ਤੁਸੀਂ ਝੂਠ ਬੋਲ ਬੋਲ ਕੇ ਮੇਰੇ ਕੋਲ ਚੀਜ਼ਾਂ ਲਈ ਜਾਓ, ਬਹਾਨੇ ਤੁਸੀਂ ਕਿਸੇ ਦੇ ਮਰੀ ਜਾਂਦੇ ਆ।
ਤੇ ਘਰ ਦੀਆਂ ਚੀਜ਼ਾਂ ਖੜਨੀਆਂ ਵਾ ਕਿ ਤੂੰ ਮਗਰੋਂ ਲੈ ਕੇ ਆਈ ਆ?
ਮੇਰੀ ਗੱਲ ਸੁਣੋ, ਪਿਛਲਿਆਂ ਦੇ ਕਾਹਦੇ ਮਿਹਣੇ ਮਾਰਨ ਦੇ ਆ?
ਉਹ ਮੈਨੂੰ ਇੱਕ ਚੀਜ਼ ਵੀ ਦੱਸ ਦੇ ਜਿਹੜੀ ਲੈ ਕੇ ਆਈ ਆ ਤੂੰ।
ਮੇਰੀ ਗੱਲ ਸੁਣੋ, ਉਦੋਂ ਤੇ ਕਹਿੰਦੇ ਸਾਨੂੰ ਕਿਸੇ ਚੀਜ਼ ਦੀ ਲੋੜ ਵੀ ਨਹੀਂ ਹੈਗੀ, ਸਾਡੇ ਘਰ ਸਾਰਾ ਕੁਝ ਹੈਗਾ। ਉਦੋਂ ਤੇ ਵਿਆਹ ਤੋਂ ਪਹਿਲਾਂ ਇਹ ਵੀ ਨਹੀਂ ਦੱਸਿਆ ਕਿ ਮੁੰਡਾ ਨਸ਼ੇ ਕਰਦਾ ਆ।
ਉਹ ਤੈਨੂੰ ਹੁਣ ਤੇ ਪਤਾ ਲੱਗ ਹੀ ਗਿਆ ਵਾ ਨਾ, ਤੇ ਹੁਣ ਚੱਲ ਜਾ ਫਿਰ।
ਹੁਣ ਕੋ ਜਾਵਾਂ ਘਰ ਛੱਡ ਕੇ ਮੈਂ? ਜਿੰਨਾ ਹੱਕ ਤੁਹਾਡਾ ਵਾ ਨਾ, ਓਨਾ ਹੀ ਮੇਰਾ ਵੇ ਘਰ ਦੇ ਵਿੱਚ।
ਉਹ ਤੇਰਾ ਹੱਕ ਕਿਤੇ ਨਹੀਂ ਗਾ ਇੱਥੇ, ਠੀਕ ਆ ਨਾ? ਜੇ ਸੋਨਾ ਖੜਿਆ ਉਹ ਵੀ ਮੈਂ ਆਪਣਾ ਖੜਿਆ ਵਾ।
ਮੇਰੀ ਗੱਲ ਸੁਣੋ, ਮੈਂ ਵਿਆਹ ਕੇ ਆਈ ਆ, ਨਿਕਲ ਕੇ ਨਹੀਂ ਆਈ ਹੈਗੀ।
ਤੇ ਮੈਂ ਤਾਂ ਕਹਿਣ ਡਿਆ ਚੱਲ ਜਾ, ਤੈਨੂੰ ਰੱਖ ਕੇ ਰਾਜੀ ਕੌਣ ਵਾ ਇੱਥੇ?
ਹੁਣ ਨਹੀਂ ਮੈਂ ਜਾਣੀ ਇੱਥੋਂ ਕਿਤੇ ਵੀ, ਠੀਕ ਆ ਨਾ?
ਨਹੀਂ ਜਾਣਾ ਤਾਂ ਫਿਰ ਰੌਲਾ ਨਾ ਪਾਇਆ ਕਰ ਮੇਰੇ ਨਾਲ, ਤੇ ਨਾ ਦੱਸਣ ਦੀ ਲੋੜ ਹੀ ਆ ਕਿਸੇ ਨੂੰ।
ਮੈਂ ਤਾਂ ਸਭ ਕੁਝ ਦੱਸੂ, ਮੰਮੀ ਨੂੰ ਵੀ ਦੱਸੂ, ਡੈਡੀ ਨੂੰ ਵੀ ਦੱਸੂ, ਜੋ ਤੁਸੀਂ ਕਰਦੇ ਫਿਰਦੇ।
ਤੇ ਦੱਸੀ ਜਾ, ਅੱਗੇ ਉਹਨਾਂ ਨੇ ਮੈਨੂੰ ਕਰ ਲਿਆ ਤੇ ਹੁਣ ਕਰ ਲੈਣਾ।
ਕੋਈ ਨਹੀਂ ਕਰ ਲੈਣਗੇ, ਬਥੇਰਾ ਚਿਰ ਵੇਖ ਲਿਆ ਉਹਨਾਂ ਤੁਹਾਡੇ ਵੱਲ।
ਤੇਰੀ ਜ਼ਬਾਨ ਕੋਈ ਜ਼ਿਆਦਾ ਨਹੀਂ ਚੱਲਣ ਡਿਆ ਵੀ? ਮੇਰੀ ਸੁਣ ਲੈ ਗੱਲ, ਜੇ ਘਰ 'ਚ ਰਹਿਣਾ ਵਾ ਨਾ ਤੇ ਮੈਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲਣਾ ਚਾਹੀਦਾ, ਤੈਨੂੰ ਮੈਂ ਦੱਸਾਂ।
ਛੱਡੋ ਮੈਨੂੰ, ਮੈਨੂੰ ਛੱਡੋ ਸਹੀ, ਕੀ ਕਰਦੇ ਆ ਵੀ?
ਛੱਡੋ ਤੈਨੂੰ ਇੱਥੇ।
ਜੇ ਤੁਸੀਂ ਹੈ ਗੱਲ ਤੇ ਆਏ ਆ ਨਾ, ਤਾਂ ਹੁਣ ਮੈਂ ਜਾ ਕੇ ਰਹੂੰਗੀ।
ਉਹ ਇਹ ਘਰ ਦੇ ਵਿੱਚ ਤੇਰਾ ਕੱਖ ਨਹੀਂ ਆ। ਇਹ ਗੱਲ ਹੁਣ ਵੀ ਯਾਦ ਰੱਖ ਤੇ ਗਾਂਹ ਵੀ ਰੱਖੀ, ਠੀਕ ਆ ਨਾ? ਤੇ ਜੇ ਇੱਥੋਂ ਚਲ ਗਈ ਨਾ ਤੇ ਮੈਂ ਵੀ ਪਿਓ ਦਾ ਪੁੱਤ ਨਹੀਂ ਜੇ ਤੈਨੂੰ ਲੈ ਆਉਂਗਾ, ਤੇ ਵੇਖਾਂਗੇ ਭਲਾ ਤੈਨੂੰ ਕਿੰਨਾ ਕੁ ਸਾਂਭਦੇ ਆ ਉਹ।
ਆ ਕੇ ਦੱਸ ਕਿੱਦਾਂ ਮੇਰੇ ਦੁਆਲੇ ਹੋ ਗਏ ਆ। ਆਪਣੀ ਨਹੀਂ ਗਲਤੀ ਇਹਨਾਂ ਨੇ ਮੰਨਣੀ ਹੁੰਦੀ ਕਿ ਮੇਰਾ ਵੀ ਕਸੂਰ ਹੈਗਾ ਆ। ਹੁਣ ਜੇ ਇਹ ਗੱਲ ਕਹਿੰਦੇ ਆ ਨਾ ਕਿ ਪਿੰਡ ਚਲ ਜਾ, ਤੇ ਹੁਣ ਮੈਂ ਜਾ ਕੇ ਰਹੂੰਗੀ। ਇਹਨਾਂ ਨੂੰ ਵੀ ਕਿੱਦਾਂ ਪਤਾ ਲੱਗੂਗਾ? ਇਹਨਾਂ ਦੇ ਇਰਾਦੇ ਖਰੇ ਪਤਾ ਨਹੀਂ ਕਿਉਂ ਇੱਥੇ ਬੈਠੀ ਆ, ਮੇਰੇ ਕਿਹੜੇ ਮਗਰ ਹੈ ਨਹੀਂ ਆ ਕੋਈ। ਹੁਣ ਤੇ ਇਹਨਾਂ ਨੂੰ ਮੈਂ ਹੀ ਜਾ ਕੇ ਦੱਸੂੰਗੀ। ਜਦੋਂ ਕਵਾਂ ਏਦਾਂ ਹੀ ਗਾੜੀਆਂ ਪੈਂਦੇ ਆ।
ਰੁਪਿੰਦਰ, ਕੀ ਗੱਲ ਹੋਈ ਆ? ਰੁਪਿੰਦਰ, ਕੀ ਗੱਲ ਹੋਈ ਆ? ਮੈਨੂੰ ਦੱਸ ਤੇ ਸਹੀ।
ਦੀਦੀ ਕੁਛ ਨਹੀਂ ਹੋਇਆ।
ਚੱਲ ਇੱਥੇ ਬਹਿ। ਕੀ ਗੱਲ ਹੋਈ ਮੈਨੂੰ ਵੀ ਦੱਸ, ਬੋਲ।
ਕੁਛ ਨਹੀਂ ਦੀਦੀ, ਹੋਣਾ ਕੀ ਆ, ਜਦੋਂ ਕੋਈ ਗੱਲਬਾਤ ਹੁੰਦੀ ਉਦੋਂ ਮੇਰੇ ਦੁਆਲੇ ਹੋ ਜਾਂਦੇ, ਚਾਹੇ ਮੰਮੀ ਹੋ ਜਾਂਦੇ ਆ।
ਫਿਰ ਰੋਣ ਕਾਹਤੋਂ ਡਈ?
ਅੱਜ ਤੇ ਇਹਨਾਂ ਨੇ ਮੇਰੇ ਤੇ ਹੱਥ ਵੀ ਚੁੱਕਤਾ ਵਾ।
ਤੇ ਤੂੰ ਕੱਪੜੇ ਕਿਉਂ ਕੱਢਣ ਡਈ ਆ?
ਮੈਂ ਨਹੀਂ ਦੀਦੀ ਰਹਿਣਾ ਇੱਥੇ, ਮੈਂ ਚੱਲੀ ਆ।
ਏਦਾਂ ਨਹੀਂ ਕਰੀਦਾ ਹੁੰਦਾ, ਘਰ ਛੱਡ ਕੇ ਥੋੜੀ ਜਾਈਦਾ ਵਾ। ਚੁੱਪ ਕਰ।
ਦੀਦੀ ਇੱਥੇ ਰਹਿ ਕੇ ਕਰਾਂ ਵੀ ਕੀ? ਜਦੋਂ ਆਉਂਦੇ ਬਾਹਰੋਂ ਉਦੋਂ ਆ ਕੇ ਮੇਰੇ ਦੁਆਲੇ ਹੋ ਜਾਂਦੇ ਆ। ਕਦੀ ਸੁੱਖ ਦੀ ਨਹੀਂ ਪੁੱਛੀ, ਕਦੀ ਦੁੱਖ ਦੀ ਨਹੀਂ, ਬਸ ਇਹਨਾਂ ਕੰਮਾਂ ਨੂੰ ਸ਼ੇਰ ਵਾਏ।
ਚੱਲ ਚੁੱਪ ਕਰ ਜਾ, ਏਦਾਂ ਨਹੀਂ ਕਰੀਦਾ, ਘਰ ਛੱਡ ਕੇ ਥੋੜੀ ਚੱਲ ਜਾਈਦਾ ਵਾ।
ਦੀਦੀ ਮੈਂ ਨਹੀਂ ਗਾ ਰਹਿਣਾ, ਮੈਂ ਚੱਲ ਜਾਣਾ, ਮੈਨੂੰ ਨਹੀਂ ਪਤਾ, ਮੈਂ ਬੜੀ ਦੁਖੀ ਆ।
ਦੀਦੀ, ਜਦੋਂ ਮੇਰਾ ਇਹ ਘਰ ਦੇ ਵਿੱਚ ਕੁਝ ਹੈ ਹੀ ਨਹੀਂ ਆ ਤੇ ਮੈਂ ਇੱਥੇ ਰਹਿ ਕੇ ਕਰਾਂ ਵੀ ਕੀ? ਜਦੋਂ ਇਹਨਾਂ ਨੇ ਮੈਨੂੰ ਪਿੱਛੇ ਦੇ ਮਿਹਣੇ ਮਾਰੇ ਆ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਚੱਲ ਜੂੰਗੀ ਬੱਸੇ ਹੀ।
ਚੱਲ ਇਦਾਂ ਨਹੀਂ ਕਰੀਦਾ ਹੁੰਦਾ, ਚੁੱਪ ਕਰ ਜਾ। ਤੁਸੀਂ ਇੱਥੇ ਬੈਠੇ, ਮੈਂ ਅੰਦਰ ਵੇਖਣ ਡਈ ਤੁਹਾਨੂੰ।
ਉਦਾਂ ਬੈਠਾ ਵਿਹਲਾ ਹੀ ਮੈਂ।
ਤੇ ਮੈਂ ਰੁਪਿੰਦਰ ਵੱਲ ਗਈ ਸੀ।
ਅੱਛਾ।
ਉਹ ਚੱਲੀ ਆਪਣੇ ਪੇਕੇ।
ਉਹ ਕਿਵੇਂ ਕੇ ਚੱਲੀ?
ਉਹਨੇ ਲਵਲੀ ਦੇ ਨਾਲ ਕੋਈ ਗੱਲਬਾਤ ਹੋਈ ਆ, ਉਹਨੇ ਉਹਦੇ ਚਪੇੜ ਵੀ ਮਾਰੀ ਆ।
ਕੀ ਗੱਲ ਹੋਈ? ਲਵਲੀ ਨੇ?
ਹਾਂਜੀ।
ਲਵਲੀ ਦਾ ਦਿਮਾਗ ਖਰਾਬ ਹੋਇਆ ਵਾ?
ਪਤਾ ਨਹੀਂ ਲੜਾਈ ਹੋਣ ਡਈ ਸੀ।
ਅੱਛਾ।
ਤੇ ਮਿਹਣੇ ਮੁਹਣੇ ਵੀ ਮਾਰੇ ਰੇ ਉਹਨੇ ਕਿ ਤੂੰ ਸਮਾਨ ਸਮੂਨ ਨਹੀਂ ਲੈ ਕੇ ਆਉਂਦੀ।
ਮੈਂ ਸਮਝਾਉਣਾ ਲਵਲੀ ਨੂੰ ਕੀ ਗੱਲ ਹੋਈ ਆ। ਇੱਕ ਤਾਂ ਨਸ਼ਾ ਪਤਾ ਨਹੀਂ ਕਿੰਨਾ ਕਰਨਾ, ਉਹਨੂੰ ਸਮਝ ਕੋਈ ਨਹੀਂ ਆਉਂਦੀ ਕਰਨਾ ਕੀ ਆ।
ਸਾਨੂੰ ਨਹੀਂ ਲੋੜ ਸਮਝਾਉਣ ਦੀ, ਜਾਂਦੀ ਹੈ ਤੇ ਜਾਵੇ।
ਤੇਰਾ ਦਿਮਾਗ ਕੰਮ ਕਰਦਾ ਕਿ ਨਹੀਂ ਕਰਦਾ? ਮੈਂ ਬਾਹਰ ਸਰਪੰਚ ਦੀਆਂ ਗੱਲਾਂ ਕਰਦਾ, ਉਹਨਾਂ ਕਹਿਣਾ ਇਹਨਾਂ ਦੇ ਘਰ ਦੀ ਬਣਦੀ ਇੱਕ ਦੂਜੇ ਦੀ।
ਸਾਡਾ ਰਾਹ ਸਾਫ਼ ਹੋਣ ਡਿਆ ਵਾ, ਚੱਲ ਜੂਗੀ ਤੇ।
ਉਹ ਤੈਨੂੰ ਨਹੀਂ ਆ ਪਤਾ, ਇਦਾਂ ਨਹੀਂ ਗੱਲਾਂ ਬਣਦੀਆਂ ਹੁੰਦੀਆਂ। ਬਾਹਰ ਮੈਂ ਕਿੱਦਾਂ ਲੋਕਾਂ ਨਾਲ ਗੱਲਾਂ ਕਰਨੀਆਂ ਜਾ ਕੇ, ਉਹਨਾਂ ਕਹਿਣਾ ਇਹਨਾਂ ਦੀ ਘਰ ਨਹੀਂ ਬਣਦੀ ਇੱਕ ਦੂਜੇ ਦੀ।
ਸੋਚਦੇ ਰਹੋ ਜੋ ਸੋਚਣਾ।
ਲਵਲੀ ਨੂੰ ਸਮਝਾਉਣਾ ਪੈਣਾ ਮੈਨੂੰ, ਜੇ ਰੁਪਿੰਦਰ ਇਦਾਂ ਚੱਲ ਗਈ ਤੇ ਮੈਨੂੰ ਲੋਕਾਂ ਨੇ ਕੀ ਕਹਿਣਾ ਵਾ, ਤੂੰ ਸਰਪੰਚੀ ਭਾਲਦਾ ਫਿਰਦਾ ਵਾ।